ਪੰਜ ਸੌ ਤੇ ਹਜ਼ਾਰ ਦੇ ਪੁਰਾਣੇ ਨੋਟ ਬਦਲਣ ਲਈ ਇਸ ਬੈਂਕ ਦੇ ਬਾਹਰ ਸਵੇਰੇ ਦਸ ਵਜੇ ਤੋਂ ਲਾਈਨਾਂ ਲੱਗੀਆਂ ਹੈ। ਜਿੰਨੇ ਜਿੰਨਾ ਰਸ਼ ਇਸ ਬੈਂਕ ਦੇ ਬਾਹਰ ਹੈ, ਉਸ ਤੋਂ ਜ਼ਿਆਦਾ ਰਸ਼ ਅੰਦਰ ਹੈ। ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਲਾਈਨ ਹੈ ਉਹ ਕਈ ਘੰਟਿਆਂ ਤੋਂ ਇੱਦਾਂ ਹੀ ਖੜੀ ਹੈ। ਦੱਸਿਆ ਜਾ ਰਿਹਾ ਹੈ ਕਿ ਅੰਦਰ ਬਹੁਤ ਜ਼ਿਆਦਾ ਰਸ਼ ਹੋਣ ਕਰਕੇ ਬਹੁਤ ਜ਼ਿਆਦਾ ਲੋਕ ਅੰਦਰ ਨਹੀਂ ਜਾ ਪਾ ਰਹੇ ਤੇ ਇੱਥੇ ਔਰਤਾਂ ਦੀ ਇੱਕ ਵੱਡੀ ਲਾਈਨ ਲੱਗੀ ਹੈ। ਅਸੀਂ ਇਹਨਾਂ ਚੋਂ ਗੱਲ ਕਰਦੇ ਹਾਂ ਕਿ ਉਹ ਕਿੰਨੇ ਵਜੇ ਇੱਥੇ ਆਏ ਨੇ ਤੇ ਹੋਰ ਕੀ ਸਮੱਸਿਆਵਾਂ ਆ ਰਹੀਆਂ। ਹਾਂਜੀ, ਤੁਸੀਂ ਕਿੰਨੇ ਵਜੇ ਆਏ ਸੀ ਇੱਥੇ?
ਇਹ ਸਵੇਰ ਦੇ ਆਏ ਹਾਂ।
ਅੱਛਾ, ਕਿੰਨੀ ਦੇਰ ਤੋਂ ਇੱਥੇ ਖੜੇ ਹੋ?
ਬਹੁਤ ਦੇਰ ਦੇ ਖੜੇ ਆ, ਘੰਟਾ ਡੇਢ ਘੰਟਾ ਹੋ ਗਿਆ ਹੋਣਾ ਮੈਨੂੰ ਤਾਂ ਲੱਗਣ।
ਦੋ ਘੰਟੇ ਹੋ ਗਏ, ਢਾਈ ਘੰਟੇ ਖੜਿਆਂ ਨੂੰ।
ਤੇ ਪੈਸੇ ਤੋਂ ਇੰਨੀ ਪਰੇਸ਼ਾਨੀ ਹੈ, ਇਹ ਚੰਗਾ ਕੰਮ ਨਹੀਂ ਕੀਤਾ ਜਿਹੜੇ ਨੋਟ ਵੱਡੇ ਕਰ ਦਿੱਤੇ ਆ।
ਦੋ ਵਜੇ।
ਅ- ਅਸੀਂ ਬਿਮਾਰ ਦਵਾਈ ਤੋਂ ਵੀ ਪ- ਪਰੇਸ਼ਾਨ ਆ ਵੀ ਟੁੱਟੇ ਪੈਸੇ ਅਗਲੇ ਕਹਿੰਦੇ ਲੈ ਕੇ ਆਓ, ਕੋਈ ਵੀ ਚੀਜ਼ ਲਿਆਓ, ਕਹਿੰਦੇ ਟੁੱਟੇ ਪੈਸੇ ਲੈ, ਕਿੱਥੋਂ ਕੱਢੀਏ ਟੁੱਟੇ ਪੈਸੇ?
ਦਵਾਈ ਸੌ ਦੀ ਲੈਣੀ ਤੇ ਅਗਲੇ ਪੰਜ ਸੌ ਕਹਿੰਦੇ ਨੇ, ਪੂਰੀ ਪੰਜ ਸੌ ਦੀ ਲਓ।
ਹੈਂ, ਨਾ ਪੰਜ ਸੌ ਦਾ ਦੇ ਦੇ ਨੋਟ, ਨਾ ਹਜ਼ਾਰ ਦਾ। ਇਹ ਚੰਗੀ ਨਹੀਂ ਗੱਲ ਕੀਤੀ ਹੈਗੀ।
ਤੁਸੀਂ ਇੱਥੇ ਜਮ੍ਹਾਂ ਕਰਾਉਣਾ ਹੈ ਜਾਂ ਬਦਲਾਣਾ ਹੈ?
ਜਮ੍ਹਾਂ ਕਰਾਉਣ ਆਏ ਆ, ਬ- ਬਦਲਨੇ ਬਦਲਣ ਦਾ ਹੀ ਸਾਧਨ ਹੋ ਗਿਆ। ਜਮ੍ਹਾਂ ਕਰਾਵਾਂਗੇ, ਕੱਲ ਨੂੰ ਮਿਲਣਗੇ, ਫੇਸ ਘਰ ਦੀ ਚੀਜ਼ ਕੋ ਵਾਸਤੇ ਲਿਆਵਾਂਗੇ। ਬਿਮਾਰ ਬੰਦਾ ਕੀ ਕਰੂਗਾ? ਸਬਜ਼ੀ ਵਾਲੇ ਨਾਲ ਉਧਾਰ ਕਰ ਲੂ, ਦੁੱਧ ਵਾਲੇ ਨਾਲ ਕਰ ਲੂ, ਡਾਕਟਰ ਨਾਲ ਥੋੜੀ ਉਧਾਰ ਕਰ ਸਕਦੇ ਆ। ਜਾਂ ਥੋੜਾ ਚਿਰ ਪਹਿਲਾਂ ਦੱਸ ਦੇ, ਫੇਰ ਇਹ ਅਗਲਾ ਥੋੜਾ ਪੈਰਾਂ ਤੇ ਹੁੰਦਾ। ਕੱਲ ਦੀ ਸਾਨੂੰ ਇੰਨੀ ਪਰੇਸ਼ਾਨੀ ਆ ਪਈ।
ਛੋਟੇ ਨੋਟ ਨਹੀਂ ਹੈ ਮਾਰਕੀਟ 'ਚ।
ਛੋਟੇ ਨੋਟ ਹੈ ਨਹੀਂ, ਵੱਡੇ ਹੀ ਚੱਲਦੇ ਬਸ।
ਸੌ ਦਾ, ਪੰਜਾਹ ਦਾ ਹੈ ਹੀ ਨਹੀਂ ਨੋਟ।
ਅਹ ਲੈਂਦੇ ਹੀ ਨਹੀਂ ਅਗਲੇ। ਅਗਲੇ ਪਹਿਲਾਂ ਪੁੱਛਦੇ ਪੈ- ਨੋਟ ਕਿਹੜਾ ਆ ਤੁਹਾਡੇ ਕੋਲ, ਪੰਜ ਸੌ ਦਾ ਆ ਜਾਂ ਹਜ਼ਾਰ ਦਾ।
ਸਵੇਰੇ ਦਸ ਵਜੇ ਤੋਂ ਇੱਥੇ ਔਰਤਾਂ ਦੀ ਲਾਈਨ ਲੱਗੀ ਹੈ ਇਸ ਬੈਂਕ ਦੇ ਬਾਹਰ। ਅਸੀਂ ਇੱਕ ਹੋਰ ਇਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ, ਤੁਸੀਂ ਕਿੰਨੇ ਵਜੇ ਆਏ ਸੀ ਇੱਥੇ?
ਸਾਨੂੰ ਦਸ ਵਜੇ ਤੋਂ ਪਹਿਲਾਂ ਦੇ ਆਏ ਹੋਏ ਆ।
ਅੱਛਾ, ਤੇ ਕਿੰਨੀ ਦੇਰ ਤੋਂ ਇੱਥੇ ਲਾਈਨ ਲੱਗੀ ਹੈ?
ਪਹਿਲਾਂ ਦੀ ਲੱਗੀ ਹੋਈ ਕਾਫੀ, ਪਹਿਲਾਂ ਵੀ ਲੋਕੀ ਬੈਠ ਕੇ ਗਏ ਆ, ਫੇਰ ਦੁਬਾਰਾ ਤੇ ਆਏ ਆ, ਕਿਉਂਕਿ ਲੋਕਾਂ ਨੂੰ ਹਜੇ ਇੰਨੀ ਨੌਲੇਜ ਨਹੀਂ ਸੀ ਕਿ ਨਾਲ ਆਧਾਰ ਕਾਰਡ ਵਗੈਰਾ ਵੀ ਲੈ ਕੇ ਆਣੇ, ਸਾਰਾ ਸਮਾਨ ਲੈ ਕੇ ਆਣਾਗਾ। ਠੀਕ ਆ, ਜੇ ਇਹਨਾਂ ਨੇ ਸਰਕਾਰ ਨੇ ਲਿਖਿਆ ਸੀ ਕਿ ਸਰਕਾਰੀ ਬੈਂਕ ਉਹਦੇ ਵਿੱਚ, ਹਸਪਤਾਲਾਂ ਵਿੱਚ, ਗੈਸ ਏਜੰਸੀਆਂ ਵਿੱਚ, ਪੈਟਰੋਲ ਪੰਪਾਂ ਵਿੱਚ ਇਹ ਨੋਟ ਬਦਲੇ ਜਾਣਗੇ। ਅਸੀਂ ਜਦੋਂ ਪੈਟਰੋਲ ਪੰਪ ਤੱਕ ਗਏ ਤਾਂ ਉਹ ਕਹਿੰਦੇ ਤੁਸੀਂ ਪੰਜ ਸੌ ਦਾ ਪੈਟਰੋਲ ਪਵਾ ਲਓ। ਹੁਣ ਜੇ ਘਰ 'ਚ ਹੋਵੇ ਪੰਜ ਸੌ ਰੁਪਈਆ, ਅਸੀਂ ਪੰਜ ਸੌ ਦਾ ਪੈਟਰੋਲ ਪਵਾ ਲਵਾਂਗੇ, ਘਰ ਦੇ ਬਾਕੀ ਦੇ ਖਰਚੇ? ਬੱਚੇ ਬਿਮਾਰ ਆ, ਮੇਰੀ ਗੁੜੀਆ ਬਿਮਾਰ, ਮੇਰਾ ਬੇਟਾ ਬਿਮਾਰ, ਘਰ ਜਾ ਕੇ ਕੋਈ ਵੀ ਦੇਖਿਆ ਉਹ ਸੁੱਜੇ ਪਏ ਉਹਨਾਂ ਦੇ ਹੱਥ ਪੈਰ। ਮੈਂ ਅੱਜ ਸਵੇਰ ਦੀ, ਕੱਲ ਦੀ ਮੈਂ ਉਹਦੀ ਕੁੜੀ ਲਈ ਸੌ ਰੁਪਏ ਪਿੱਛੇ ਨੱਠਦੀ ਭੱਜਦੀ ਪਈ ਸੀਗੀ ਕਿ ਸੌ ਰੁਪਏ ਮਿਲੇ, ਮੈਂ ਕਮ ਸੇ ਕਮ ਗੁੜੀਆ ਦੀ ਦਵਾਈ ਤਾਂ ਲਿਆਵਾਂ। ਆ ਤੁਸੀਂ ਦੇਖੋ, ਸ਼ਾਲ ਸਟਾਲ ਸਭ ਕੁਝ ਲੈ ਕੇ ਬੈਠੇ ਆ, ਬਿਮਾਰ ਹੋਏ ਹੋਏ ਆ, ਹੈਂਡੀਕੈਪਡ ਵੀ ਆ, ਬਿਮਾਰ ਵੀ ਆ। ਆ ਸਾਡੇ ਕਿਹਨੇ ਸਾਨੂੰ ਸਰਕਾਰ ਨੇ ਆਹ ਸਾਨੂੰ ਦਿਹਾੜੀਆਂ ਦੇ ਦੇਣੀਆਂ? ਜਿਹੜੇ ਵੱਡੇ ਲੋਕ ਸੀ ਉਹਨਾਂ ਨੇ ਤਾਂ ਸੋਨਾ ਖਰੀਦ ਲਿਆ, ਕਿਸੇ ਨੇ ਕੁਛ ਖਰੀਦ ਲਿਆ, ਕਿਉਂਕਿ ਉਹਨਾਂ ਕੋਲ ਹੈਗੇ ਇੰਨੇ ਪੈਸੇ ਕਿ ਉਹ ਜੇ ਖਰੀਦਦੇ ਵੀ ਆ ਤਾਂ ਉਹਨਾਂ ਦੇ ਪਰ ਪਿੱਛੇ ਘਰ ਦੇ ਖਰਚੇ ਚੱਲਦੇ ਆ, ਉਹਨਾਂ ਨੂੰ ਔਖੀ ਨਹੀਂ, ਔਖੀ ਸਾਡੇ ਵਰਗੇ ਲੋਕਾਂ ਨੂੰ ਹੋਈ, ਜਿਹੜੇ ਕੱਲ ਦੇ ਅਸੀਂ ਦਾਲਾਂ ਸਬਜ਼ੀਆਂ ਤੋਂ ਹੀ ਬੈਠੇ ਹੋਏ ਆ। ਕਿਉਂਕਿ ਜੇ ਦਾਲਾਂ ਸਬਜ਼ੀਆਂ ਵਾਲਿਆਂ ਨੂੰ ਵੀ ਕਹਿੰਦੇ ਆ, ਅਗਲੇ ਕਹਿੰਦੇ ਸਾਡੇ ਕੋਲ ਚੱਲਦੇ ਨੀ, ਤੁਸੀਂ ਟੁੱਟੇ ਦਿਓ। ਅਸੀਂ ਘਰਾਂ ਟੁੱਟੋ ਕਿੱਥੋਂ ਪੈਸੇ ਲਿਆਈਏ? ਜੇ ਸਾਨੂੰ ਮੇਰੇ ਘਰ ਵਾਲੇ ਦੀ ਤਨਖਾਹ ਵੀ ਪੰਜ ਹਜ਼ਾਰ ਜਾਂ ਪਚਵੰਜਾ ਸੌ ਆਉਂਦੀ, ਉਹ ਵੀ ਬਾਈ ਬੈਂਕ ਆਉਂਦੀ, ਉਹ 'ਚ ਵੀ ਪੰਜ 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 ਹਜ਼ਾਰ ਹਜ਼ਾਰ ਦੇ ਨੋਟ ਹੁੰਦੇ, ਉਹ ਸਾਡੀ ਬਲੈਕ ਮਨੀ ਆ? ਤੁਸੀਂ ਸਾਨੂੰ ਇਹ ਦੱਸੋ।
ਅਸੀਂ ਤਾਂ ਪਰੇਸ਼ਾਨ ਹੋ ਗਏ ਨਾ, ਆਮ ਬੰਦਾ ਤਾਂ ਪਰੇਸ਼ਾਨ ਹੋ ਗਿਆ ਇਸ ਗੱਲੋਂ। ਕੁਛ ਤਾਂ ਹਲਕਾ ਫੁਲਕਾ ਤਾਂ ਸਰਕਾਰ ਨੂੰ ਕੋਈ ਹਿੰਟ ਦੇਣਾ ਚਾਹੀਦਾ ਸੀ ਕਿ ਆਮ ਪਬਲਿਕ ਨਾ ਤੰਗ ਹੁੰਦੀ, ਕਿਉਂਕਿ ਸਰਕਾਰ ਦੀ ਨੌਲੇਜ ਸਾਰਾ ਹੀ ਆ ਕਿ ਕਿਹੜਾ ਬੰਦਾ ਜੇ ਉਹਦੇ ਕੋਲ ਕਰੋੜਾਂ ਦਾ ਤਾਂ ਬਿਜ਼ਨਸ ਚੱਲਦਾ ਹੈਗਾ ਤਾਂ ਕਿਹੜਾ ਬੰਦਾ ਟੈਕਸ ਦਿੰਦਾ, ਕਿਹੜਾ ਨਹੀਂ ਦਿੰਦਾ। ਆਮ ਜਨਤਾ ਟੈਕਸ ਨਹੀਂ ਦਿੰਦੀ, ਠੀਕ ਆ। ਇਹ ਮੱਧਮ ਵਰਗੀ ਪਰਿਵਾਰ ਤਾਂ ਟੈਕਸ ਦਿੰਦੇ ਹੀ ਨਹੀਂ ਜੀ, ਜਾਂ ਉਹ ਤੋਂ Lower ਕੁਆਲਿਟੀ। ਕੱਲ ਸਰਕਾਰ ਨੇ ਦਿਖਾਇਆ ਟੀਵੀ ਦੇ ਵਿੱਚ ਕਿ ਜਿਹੜੇ ਆਹ ਸਬਜ਼ੀਆਂ ਲਾਉਂਦੇ ਆ, ਜਿਹੜੇ ਜੁੱਤੀਆਂ ਗੰਢਦੇ ਆ ਜੀ ਫਲਾਨੇ, ਇਹ ਬੰਦੇ ਰਾਜੇ ਆ। ਸਰਕਾਰ ਨੂੰ ਇਹ ਪੁੱਛੋ ਕਿ ਜਦੋਂ ਤੋਂ ਤੁਸੀਂ ਅਨਾਉਂਸਮੈਂਟ ਕੀਤੀ ਆ, ਕੀ ਉਦੋਂ ਤੋਂ ਬਾਅਦ ਉਹਨਾਂ ਦਾ ਦਸ ਰੁਪਏ ਦਾ ਵੀ ਕੰਮ ਹੋਇਆ? ਕਿਉਂਕਿ ਜਿਹੜੇ ਦਸ ਵੀਹ ਰੁਪਏ ਜਾਂ ਸੌ ਰੁਪਏ ਜਾਂ ਪੰਜਾਹ ਰੁਪਏ ਘਰ ਸੀ ਲੋਕਾਂ ਦੇ, ਉਹਨਾਂ ਨੇ ਸਬਜ਼ੀ ਖਰੀਦਣ ਲਈ ਜਾਂ ਦਾਲਾਂ ਦਵਾਈਆਂ ਲਈ ਰੱਖੇ, ਉਹਨਾਂ ਨੇ ਜੁੱਤੀਆਂ ਗੰਢਾਉਣ ਲਈ ਨਹੀਂ ਰੱਖੇ। ਕਿਉਂਕਿ ਜੁੱਤੀਆਂ ਤੋਂ ਬਿਨਾਂ, ਪੈਟਰੋਲ ਤੋਂ ਬਿਨਾਂ, ਬਾਕੀ ਚੀਜ਼ਾਂ ਤੋਂ ਬਿਨਾਂ ਗੁਜ਼ਾਰਾ ਹੁੰਦਾ, ਘਰ 'ਚ ਦਾਲਾਂ ਸਬਜ਼ੀਆਂ ਤੋਂ ਬਿਨਾਂ ਤੇ ਦਵਾਈਆਂ ਤੋਂ ਬਿਨਾਂ ਨਹੀਂ ਗੁਜ਼ਾਰਾ ਹੁੰਦਾ। ਠੀਕ ਹੈ ਜੀ।
ਜਿਹੜੀ Lower middle class ਹੈ ਜਾਂ ਜਿਹੜੇ ਨੌਕਰੀ ਪੇਸ਼ਾ ਲੋਕ ਨੇ, ਉਹਨਾਂ ਦੀ ਇੱਕ ਵੱਡੀ ਦਿੱਕਤ ਇਹ ਆ ਰਹੀ ਹੈ ਕਿ ਜਿਨ੍ਹਾਂ ਨੂੰ ਸੈਲਰੀ ਅਕਾਊਂਟ ਤੋਂ ਆਉਂਦੀ ਹੈ ਤੇ ਜਿਹੜਾ ਏਟੀਐਮ ਸੀ ਹੁਣ ਤੱਕ ਉਹ ਜ਼ਿਆਦਾਤਰ ਪੰਜ ਸੌ ਦੇ ਹੀ ਨੋਟ ਕੱਢਦੇ ਸੀ, ਤੇ ਉਸ ਤੋਂ ਬਾਅਦ ਪੰਜ ਸੌ ਦੇ ਨੋਟ ਅਚਾਨਕ ਹੀ ਬੰਦ ਹੋ ਗਏ ਤੇ ਛੋਟੀ ਕਰੰਸੀ ਮਾਰਕੀਟ 'ਚ ਫਲੋ ਨਹੀਂ ਕੀਤੀ ਗਈ। ਇਸ ਕਰਕੇ ਵੱਡੀ ਦਿੱਕਤ ਆ ਰਹੀ ਹੈ ਨੌਕਰੀ ਪੇਸ਼ਾ ਲੋਕਾਂ ਦੇ ਨਾਲ। ਤੇ ਤੁਸੀਂ ਦੇਖ ਸਕਦੇ ਹੋ ਕਿੰਨੀ ਲੰਬੀ ਲਾਈਨ ਹੈ ਜਿਹੜੀ ਕਿ ਪਤਾ ਨਹੀਂ ਲੱਗ ਪਾ ਰਿਹਾ। ਇੱਥੇ ਇੱਕ ਇੱਕੋ ਇੱਕ ਲਾਈਨ ਹੈ ਜਿੱਥੇ ਔਰਤਾਂ ਹੀ ਔਰਤਾਂ ਲੱਗੀਆਂ ਹੋਈਆਂ, ਸਵੇਰ ਤੋਂ ਇਹ ਆਈਆਂ ਤੇ ਬਹੁਤ ਸਾਰੇ ਕੰਮ ਹੈ ਘਰ ਦੇ। ਤੇ ਇੱਕ ਵੱਡੀ ਦਿੱਕਤ ਇਹ ਆ ਰਹੀ ਹੈ ਕਿ ਜਿਹੜੀਆਂ ਇਹਨਾਂ 'ਚ ਨੌਕਰੀ ਪੇਸ਼ਾ ਹੈ ਤੇ ਉਹ ਕਿਸ ਤਰੀਕੇ ਨਾਲ ਅੱਜ ਦੀ ਉਹਨਾਂ ਦੀ ਦਿਹਾੜੀ ਵੀ ਗਈ ਤੇ ਹੋਰ ਉਹਨਾਂ ਦੇ ਕੋਲ ਦੂਸਰਾ ਕੋਈ ਜ਼ਰੀਆ ਨਹੀਂ ਹੈ ਇਸ ਭੀੜ ਤੋਂ ਬਚਣ ਦਾ। ਇਸ ਭੀੜ ਦਾ ਕੋਈ ਸੋਲੂਸ਼ਨ ਨਹੀਂ ਦਿੱਤਾ ਮਤਲਬ ਸਰਕਾਰ ਨੇ। ਕੈਮਰਾ ਪਰਸਨ ਸੁਮਿਤ ਧੀਮਾਨ ਦੇ ਨਾਲ ਇਮਰਾਨ ਖਾਨ, A B P news, ਜਲੰਧਰ।